ਜੀ, Jalandhar Police ਕਮਿਸ਼ਨਰੇਟ ਦੇ ਥਾਣਾ ਬਸਤੀ ਬਾਵਾ ਖੇਲ ਨੇ ਇੱਕ ਸਨੈਚਰਾਂ ਦੇ ਔਰ ਥੈਫਟ ਦੇ ਜਿਹੜੇ ਖਿਲਾਫ ਹੈਗੀ ਇੱਕ ਇੰਪੋਰਟੈਂਟ ਜਿਹੜੀ ਕਾਰਵਾਈ ਕੀਤੀ ਹੈਗੀ। ਇਹਦੇ ਵਿੱਚ ਲੁੱਟ ਖੋਹ ਕਰਨ ਵਾਲੇ ਜਿਹੜਾ ਇੱਕ ਗਿਰੋਹ ਹੈ, ਉਹਨੂੰ ਫੜਿਆ ਹੈਗਾ। ਇਸ ਗਿਰੋਹ ਤੋਂ ਤਿੰਨ ਬਾਈਕ, ਇੱਕ ਸਕੂਟੀ ਅਤੇ 10 ਮੋਬਾਈਲ ਫੋਨ ਬਰਾਮਦ ਕੀਤੇ।
ਕਮਿਸ਼ਨਰੇਟ ਪੁਲਿਸ ਨੇ ਕਈ ਚੋਰੀਆਂ ਅਤੇ ਖੋਹਾਂ ਦੀਆਂ ਵਾਰਦਾਤਾਂ ਵਿੱਚ ਸ਼ਾਮਲ ਗਿਰੋਹ ਦਾ ਕੀਤਾ ਪਰਦਾਫਾਸ਼। ਵੇਰਵਿਆਂ ਦਾ ਖੁਲਾਸਾ ਕਰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਨੂੰ ਸੂਹ ਮਿਲੀ ਹੈ ਸੰਨੀ ਸਾਗਰ ਸਿੰਘ ਉਰਫ ਗਾਮਾ, ਅਮਰਜੀਤ ਸਿੰਘ ਉਰਫ ਵਿੱਕੀ, ਵਿਕਰਮ ਸਿੰਘ ਉਰਫ ਵਿੱਕੀ ਅਤੇ ਰਵੀ ਖਿਲਾਫ ਕਈ ਕੇਸ ਦਰਜ ਕੀਤੇ ਹਨ। ਉਹਨਾਂ ਦੱਸਿਆ ਕਿ ਇਨ੍ਹਾਂ ਦੋਸ਼ੀਆਂ ਵੱਲੋਂ ਇੱਕ ਹੀਰੋ ਸਪਲੈਂਡਰ PB 08 FB 3473 ਅਤੇ ਬਿਨਾਂ ਨੰਬਰ ਦੇ ਇੱਕ ਐਕਟਿਵਾ ਅਤੇ ਤਿੰਨ ਹੀਰੋ ਹਾਂਡਾ ਮੋਟਰਸਾਈਕਲ ਅਤੇ 10 ਮੋਬਾਈਲ ਫੋਨ ਬਰਾਮਦ ਕੀਤੇ ਹਨ। ਪੁਲਿਸ ਨੇ ਦੱਸਿਆ ਕਿ ਮੁਲਜ਼ਮਾਂ ਖਿਲਾਫ FIR ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Bureau report, Jalandhar Breeze TV.
ਜੀ, Jalandhar Police ਕਮਿਸ਼ਨਰੇਟ ਦੇ ਥਾਣਾ ਬਸਤੀ ਬਾਵਾ ਖੇਲ ਨੇ ਇੱਕ ਸਨੈਚਰਾਂ ਦੇ ਔਰ ਥੈਫਟ ਦੇ ਜਿਹੜੇ ਖਿਲਾਫ ਹੈਗੀ ਇੱਕ ਇੰਪੋਰਟੈਂਟ ਜਿਹੜੀ ਕਾਰਵਾਈ ਕੀਤੀ ਹੈਗੀ। ਇਹਦੇ ਵਿੱਚ ਲੁੱਟ ਖੋਹ ਕਰਨ ਵਾਲੇ ਜਿਹੜਾ ਇੱਕ ਗਿਰੋਹ ਹੈ, ਉਹਨੂੰ ਫੜਿਆ ਹੈਗਾ। ਇਸ ਗਿਰੋਹ ਤੋਂ ਤਿੰਨ ਬਾਈਕ, ਇੱਕ ਸਕੂਟੀ ਅਤੇ 10 ਮੋਬਾਈਲ ਫੋਨ ਬਰਾਮਦ ਕੀਤੇ। ਅਸੀਂ ਇਹਨਾਂ ਦੇ ਸਾਡੇ ਕੋਲ ਇੱਕ ਇਨਫੋਰਮੇਸ਼ਨ ਸੀ, ਇਸ ਇਨਫੋਰਮੇਸ਼ਨ ਦੇ ਬਿਹਾਫ ਤੇ ਇਹਨਾਂ ਨੂੰ ਜਿਹੜਾ ਅਰੈਸਟ ਕੀਤਾ ਗਿਆ ਸੀ। ਇਹਦੇ ਵਿੱਚ ਪੰਜ ਬੰਦੇ ਅਰੈਸਟ ਹੋਏ ਹੈ। ਇਹਨਾਂ ਦੇ ਖਿਲਾਫ ਜਿਹੜਾ ਇੱਕ FIR snatching ਦਾ ਦਰਜ ਕੀਤਾ ਗਿਆ। ਇਹਨਾਂ ਦੇ ਖਿਲਾਫ ਇੱਕ FIR ਪਹਿਲਾਂ ਵੀ ਸਨੈਚਿੰਗ ਦੇ ਜਿਹੜੇ ਦਰਜ ਹੈਗੇ। ਜਿਹੜੇ ਇਸ ਗਿਰੋਹ ਦੇ ਪੰਜ ਮੈਂਬਰ ਹੈਗੇ, ਪੰਜ ਮੈਂਬਰਾਂ ਤੇ ਵੱਖਰੇ ਵੱਖਰੇ ਜਿਹੜੇ ਪਰਚੇ ਹੈ, ਉਹ ਮਲਟੀਪਲ ਥਾਣਿਆਂ ਦੇ ਵਿੱਚ ਦਰਜ ਹੈ। ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਜਿਹੜਾ ਹੈਗਾ ਬਾਕੀ ਪੁੱਛਗਿੱਛ ਕਰਕੇ ਜਿਹੜਾ ਉਹ ਵੀ ਅੱਗੇ ਜਿਹੜੇ ਵੀ ਤੱਥ ਧਿਆਨ ਮੇਂ ਆਉਣਗੇ, ਉਸ ਹਿਸਾਬ ਨਾਲ ਜਿਹੜੀ ਅਸੀਂ ਫਰਦਰ ਇਨਵੈਸਟੀਗੇਸ਼ਨ ਨੂੰ ਅਮਲ ਵਿੱਚ ਲਿਆਵਾਂਗੇ।